ਇੱਕ ਬੜੀ ਹੀ ਸ਼ਰਮਨਾਕ ਘਟਨਾ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਮਹਿਲਾ ਕ੍ਰਿਕਟ ਵਿਸ਼ਵ ਕੱਪ ਵਿੱਚ ਹਿੱਸਾ ਲੈਣ ਆਈਆਂ ਆਸਟ੍ਰੇਲੀਆਈ ਟੀਮ ਦੀਆਂ ਦੋ ਖਿਡਾਰਨਾਂ ਸ਼ਹਿਰ ਵਿੱਚ ਇੱਕ ਡਰਾਉਣੀ ਘਟਨਾ ਦਾ ਸ਼ਿਕਾਰ ਹੋ ਗਈਆਂ। ਹੋਟਲ ਰੈਡੀਸਨ ਬਲੂ ਤੋਂ ਪੈਦਲ ਕੈਫੇ ਜਾ ਰਹੀਆਂ ਇਹਨਾਂ ਖਿਡਾਰਨਾਂ ਦਾ ਖਜ਼ਰਾਨਾ ਰੋਡ ਤੇ ਇੱਕ ਬਾਈਕ ਸਵਾਰ ਨੌਜਵਾਨ ਨੇ ਪਿੱਛਾ ਕੀਤਾ ਤੇ ਉਹਨਾਂ ਵਿੱਚੋਂ ਇੱਕ ਖਿਡਾਰਨ ਨੂੰ ਗਲਤ ਤਰੀਕੇ ਨਾਲ ਛੋਹਿਆ ਤੇ ਉਸ ਤੋਂ ਬਾਅਦ ਖਿਡਾਰਨਾਂ ਨੇ ਜੋ ਹੈ ਆਪਣੇ ਸੁਰੱਖਿਆ ਅਧਿਕਾਰੀ ਡੈਨੀ ਸਿਮਨਸ ਨੂੰ SOS signal ਅਤੇ ਲਾਈਵ ਲੋਕੇਸ਼ਨ ਭੇਜੀ ਤੇ ਇਹ ਮਾਮਲਾ ਕੁਝ ਹੀ ਮਿੰਟਾਂ ਦੇ ਵਿੱਚ ਆਸਟ੍ਰੇਲੀਆ ਅਤੇ ਭਾਰਤ ਦੀ ਸੁਰੱਖਿਆ ਏਜੰਸੀਆਂ ਤੱਕ ਪਹੁੰਚ ਗਿਆ। ਦੋਸ਼ੀ ਜੋ ਹੈ ਗ੍ਰਿਫਤਾਰ ਕਰ ਲਿਆ ਗਿਆ ਹੈ। ਅਸਲ ਵਿੱਚ MIG police ਨੇ ਧਾਰਾ 74 ਅਤੇ 78 ਦੇ ਤਹਿਤ FIR ਦਰਜ ਕਰਕੇ ਦੋਸ਼ੀ ਅਕੀਲ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਦੋਸ਼ੀ ਜੋ ਹੈ ਖਜਰਾਨਾ ਦਾ ਵਸਨੀਕ ਹੈ ਤੇ ਉਸ ਦੇ ਖਿਲਾਫ ਪਹਿਲਾਂ ਤੋਂ ਹੀ ਦੱਸਿਆ ਜਾ ਰਿਹਾ ਹੈ ਕਿ ਅਪਰਾਧਿਕ ਮਾਮਲੇ ਦਰਜ ਹਨ। ACP Himani Mishra ਅਤੇ SI ਨਿਧੀ ਰਘੁਵੰਸ਼ੀ ਨੇ ਖਿਡਾਰਨਾਂ ਨਾਲ ਮੁਲਾਕਾਤ ਕਰਕੇ ਬਿਆਨ ਦਰਜ ਕੀਤੇ ਤੇ ਖਿਡਾਰਨਾਂ ਦੇ ਅਨੁਸਾਰ ਬਾਈਕ ਸਵਾਰ ਨੌਜਵਾਨ ਜੋ ਹੈ ਸ਼ਰਾਬ ਦੇ ਨਸ਼ੇ ਵਿੱਚ ਸੀ ਅਤੇ ਵਾਰ-ਵਾਰ ਉਹਨਾਂ ਨੂੰ ਛੂਹਣ ਦੀ ਕੋਸ਼ਿਸ਼ ਕਰ ਰਿਹਾ ਸੀ। ਇੱਕ ਸਥਾਨਕ ਵਿਅਕਤੀ ਦੀ ਸਮਝਦਾਰੀ ਨਾਲ ਬਾਈਕ ਦਾ ਨੰਬਰ ਨੋਟ ਕੀਤਾ ਗਿਆ, ਜਿਸ ਨਾਲ ਦੋਸ਼ੀ ਨੂੰ ਫੜਨ ਵਿੱਚ ਮਦਦ ਮਿਲੀ। ਸੁਰੱਖਿਆ ਪ੍ਰਬੰਧਕਾਂ ਦੀ ਖੁੱਲੀ ਪੋਲ ਤੇ ਦੱਸ ਦਈਏ ਇਸ ਬਾਰੇ ਕਿ ਇਸ ਘਟਨਾ ਨੇ ਸ਼ਹਿਰ ਦੀ ਸੁਰੱਖਿਆ ਤਿਆਰੀਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਹੋਟਲ ਰੈਡੀਸਨ ਬਲੂ ਦੇ ਆਲੇ ਦੁਆਲੇ ਸੁਰੱਖਿਆ ਸਿਰਫ ਕਾਗਜ਼ਾਂ ਵਿੱਚ ਹੀ ਨਜ਼ਰ ਆਈ ਹੈ। ਇੱਥੇ ਨਾ ਤਾਂ ਕੋਈ ਮਹਿਲਾ ਅਫਸਰ ਤਾਇਨਾਤ ਸੀ ਤੇ ਨਾ ਹੀ ਕੋਈ ਲੋੜੀਂਦਾ ਪੁਲਿਸ ਬਲ ਸੀ। ਜਾਂਚ ਵਿੱਚ ਇਹ ਵੀ ਪਤਾ ਚੱਲਿਆ ਹੈ ਕਿ ਖਿਡਾਰਨਾਂ ਇਕੱਲੀਆਂ ਬਾਹਰ ਨਿਕਲੀਆਂ ਸਨ ਅਤੇ ਰਸਤੇ ਵਿੱਚ ਕੋਈ ਸੁਰੱਖਿਆ ਮੌਜੂਦ ਨਹੀਂ ਸੀ। ਪੁਲਿਸ ਕਮਿਸ਼ਨਰ ਸੰਤੋਸ਼ ਕੁਮਾਰ ਸਿੰਘ ਨੇ ਇੰਟੈਲੀਜੈਂਸ ਟੀਮ ਨੂੰ ਫਟਕਾਰ ਲਗਾਈ ਹੈ ਅਤੇ ਵਿਜੇ ਨਗਰ ਜੋ ਹੈ MIG, ਖਜ਼ਰਾਨਾ, ਪਰਦੇਸੀਪੁਰਾ ਅਤੇ ਕਨੇਡੀਆ ਥਾਣਾ ਪੁਲਿਸ ਦੀ ਇੱਕ ਸਾਂਝੀ ਟੀਮ ਬਣਾਈ ਹੈ ਤੇ ਇਹ ਘਟਨਾ ਇੰਦੌਰ ਦੇ ਅੰਤਰਰਾਸ਼ਟਰੀ ਸੁਰੱਖਿਆ ਅਕਸ ਤੇ ਵੱਡਾ ਧੱਕਾ।